ਚੜ੍ਹਾਣੀ ਥੋੜ੍ਹੀ ਆ। ਫਤਿਹ ਸਿੰਘ ਜੀ, ਫਤਿਹ ਸਿੰਘ ਜੀ। ਅੱਜ ਹੈਗੀ ਆ ਜੀ ਲੋਹੜੀ ਤੇ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਨਹਾ ਧੋ ਕੇ ਉੱਪਰ ਚੜ੍ਹੇ ਆ ਸਾਡੇ ਬੱਚੇ, ਕਹਿੰਦੇ ਪਤੰਗ ਉਡਾਉਣਾ। ਮੈਂ ਕਿਹਾ ਵੀ ਸੂਰਜ ਬਹੁਤ ਹੈ ਉੱਪਰ ਹਜੇ ਸਿਰ ਦੇ ਉੱਪਰ, ਥੋੜ੍ਹਾ ਸਾਈਡ ਤੇ ਹੋ ਲੈਣ ਦਿਓ, ਫੇਰ ਉਡਾਉਣੇ ਪਤੰਗ। ਸਾਰੇ ਪਾਸੇ ਰੌਣਕਾਂ ਦੇਖੋ ਤੁਸੀਂ।
ਚੜ੍ਹਾ ਲਿਆ ਪਾਪਾ, ਪਾਪਾ, ਮੈਂ ਚੜ੍ਹਾ ਲਿਆ ਇੱਧਰ।
ਉੱਧਰਲੇ ਪਾਸੇ ਜ਼ਿਆਦਾ ਚੜ੍ਹਦੇ ਆ। ਸ਼ਾਇਦ ਤੁਹਾਨੂੰ ਦੀਂਹਦੇ ਹੁਣ, ਸ਼ਾਇਦ ਦੀਂਹਦੇ ਹੁਣ ਤੁਹਾਨੂੰ ਉੱਧਰ, ਪਤਾ ਨਹੀਂ। ਪਤੰਗ ਘੱਟ ਆ ਜੇ।
ਆਹ ਦੇਖੋ।
ਫਤਿਹ, ਫਤਿਹ, ਆਹ ਤਾਂ ਫਤਿਹ ਸਾਡੀ ਕੁੜੀ ਬਣ ਗਿਆ ਤਾਂ ਅੱਜ ਤਾਂ ਨਾ।
Hello.
Hello.
How are you?
Fine. Gurjazz Kaur ji.
Cycle ਚਲਾ ਰਹੇ।
ਹਰਲੀਨ ਕੌਰ, ਫਤਿਹ ਸਿੰਘ ਜੀ। ਸਤਿ ਸ਼੍ਰੀ ਅਕਾਲ ਕਰਦੇ, ਸਤਿ ਸ਼੍ਰੀ ਅਕਾਲ ਕਰਦੇ ਹੁਣ। ਨਹੀਂ ਕਰਨੀ? ਕਰਦੇ ਯਾਰ, ਕਰਦੇ, ਕਰਦੇ, ਸਤਿ ਸ਼੍ਰੀ ਅਕਾਲ ਕਰਦੇ, ਕਰਦੇ, ਕਰਦੇ।
ਕਰਦੇ ਬੇਟਾ, ਕਰਦੇ,
ਕਰਦੇ। ਅੱਜ ਤਾਂ ਕੁੜੀ ਬਣੀ ਹੋਈ ਅੱਜ ਤਾਂ ਨਾ।
ਹਾਂ, ਬਾਲ ਦੇਖਿਓ। ਕਰ ਲੋ ਹੋਏ ਉਹਦੇ ਪਿੱਛੇ ਬਾਲ।
ਹੈਂ।
ਪਾਪਾ।
ਚੱਲ ਬਾਏ ਕਰ ਦੇ ਫਿਰ, ਬਾਏ ਕਰ ਦੇ। ਬਾਏ। ਬਾਏ ਕਰ ਦੇ ਫਿਰ, ਬਾਏ ਕਰ ਦੋ, ਚਲੋ। ਬਾਏ।